Akaal film ਨੂੰ ਰਿਲੀਜ਼ ਹੋਇਆਂ ਅੱਜ ਤਿੰਨ ਦਿਨ ਦਾ ਸਮਾਂ ਹੋ ਗਿਆ ਹੈ। ਫਿਲਮ ਨੂੰ ਲੋਕਾਂ ਵੱਲੋਂ ਖੂਬ ਪਿਆਰ ਤੇ ਸਪੋਰਟ ਵੀ ਮਿਲ ਰਹੀ ਹੈ, ਪਰ ਉੱਥੇ ਹੀ ਕੁਝ ਨਿਹੰਗ ਸਿੰਘ ਜਥੇਬੰਦੀਆਂ ਇਸ ਫਿਲਮ ਤੋਂ ਨਾਰਾਜ਼ ਵੀ ਹਨ ਤੇ ਕਈ ਸਿਨੇਮਾ ਘਰਾਂ ਵਿੱਚ ਜਾ ਕੇ ਇਸ ਫਿਲਮ ਨੂੰ ਰੁਕਵਾਇਆ ਵੀ ਜਾ ਰਿਹਾ ਹੈ। ਤੇ ਦੋਸਤੋ, ਹੁਣ ਬਟਾਲੇ ਦੇ ਇੱਕ ਸਿਨੇਮਾ ਘਰ ਦੇ ਬਾਹਰ ਤੋਂ ਕੁਝ ਨਿਹੰਗ ਸਿੰਘਾਂ ਦੀ ਵੀਡੀਓ ਸਾਹਮਣੇ ਆਈ ਹੈ, ਜਿਹੜੇ ਕਿ ਅਕਾਲ ਫਿਲਮ ਨੂੰ ਪੂਰੀ ਸਪੋਰਟ ਕਰਦੇ ਹੋਏ ਵਿਰੋਧ ਕਰਨ ਵਾਲਿਆਂ ਨੂੰ ਕੀ ਕਹਿ ਰਹੇ ਹਨ। ਦੇਖੋ ਅੱਗੇ ਪੂਰੀ ਵੀਡੀਓ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਤੇ ਮੈਂ ਇਹ ਗੱਲ ਕਵਾਂਗਾ ਭਈ ਐਵੇਂ ਨਹੀਂ ਵਿਰੋਧ ਕਰਨਾ ਚਾਹੀਦਾ, ਸਗੋਂ ਇਹ ਭੁਝੰਗੀ ਵੀ ਪ੍ਰਫੁੱਲਤ ਹੋ ਰਹੇ, ਬਾਣਾ ਪ੍ਰਫੁੱਲਤ ਹੋ ਰਿਹਾ, ਸ਼ਸਤਰ ਪ੍ਰਫੁੱਲਤ ਹੋ ਰਿਹਾ ਤੇ ਮਹਾਰਾਜ ਦਾ ਜਿਹੜਾ ਖਾਲਸਾ ਨਾ, ਨਿਹੰਗ ਸਿੰਘ ਖਾਲਸਾ, ਨਿਹੰਗ ਸਿੰਘ ਬਾਣਾ, ਇਹ ਸਾਰਾ ਪ੍ਰਫੁੱਲਤ ਹੋ ਰਿਹਾ। ਆਪਾਂ ਇਹਨੂੰ ਹਾਈਲਾਈਟ ਹੋਣ ਦਈਏ। ਬਹੁਤ ਵਧੀਆ ਮਤਲਬ ਕਿ ਪਿਕਚਰ ਬਣੀ ਆ, ਇਹਨੂੰ ਹਮ ਹਮਾ ਕੇ ਵੇਖਣਾ ਉਹ। ਤੇ ਗੁਰੂ ਪਿਆਰਿਓ, ਬੜਾ ਵਧੀਆ ਬਟਾਲੇ 'ਚ ਸਿਨੇਮਾ ਹਾਲ ਹੈ। ਤੇ ਐਵੇਂ ਨਾ ਹੁਣ ਕੋਈ ਚੱਕ ਕੇ ਇਹਨੂੰ ਆ ਜਾ, ਚੱਲ ਇੱਥੇ ਵਿਰੋਧ ਕਰੀਏ। ਇੱਥੇ ਫਿਰ ਬਾਬਾ ਸ਼ੰਦਾ ਸਿੰਘ ਸਾਰੇ ਬੈਠੇ ਨੇ ਮੜੀਆਂ ਵਾਲੇ, ਮਹਾਂਪੁਰਸ਼ ਗੁਰੂ ਨਾਨਕ ਤਰਨਾ ਦਲ। ਇੱਥੇ ਤੇ ਭਾਈ ਕਿਸੇ ਨੇ ਵਿਰੋਧ ਨਹੀਂ ਕੀਤਾ। ਜਾਂ ਬਾਕੀ ਕੋਈ ਬੰਦਾ ਕਹਿੰਦਾ ਨਾ ਵੀ ਉਹ ਪੰਥ ਥੋੜਾ, ਪੰਥ ਭਾਈ ਨਿਹੰਗ ਸਿੰਘ ਹੀ ਪੰਥ ਹੈ। ਜਿੱਥੇ ਇੱਕ ਖੜਾ ਨਾ ਉਹ ਵੀ ਪੰਥ, ਜਿੱਥੇ ਦੋ ਖੜੇ ਆ ਬਾਬਾ ਗਰਚਾ ਸਿੰਘ ਤੇ ਬਾਬਾ ਬੋਤਾ ਸਿੰਘ, ਉਹ ਵੀ ਪੰਥ ਹੈ। ਕਿਉਂ ਬਾਬਾ?